ਹਾਂਜੀ ਪੰਜਾਬੀ, ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਰਹੀ ਹੈ, ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੱਜ ਫੇਰ ਦੋ ਜਿਹੜੇ ਕਿ ਵੱਡੇ ਆਪਣੇ ਪੰਜਾਬ ਦੇ ਵਿੱਚ ਮਤਲਬ ਬਦਨਾਮ ਸੀ ਜਿਹੜੇ ਕਿ ਨਸ਼ਾ ਤਸਕਰ, ਉਹ ਭੇਜ ਦਿੱਤੇ ਗਏ ਨੇ ਉੱਥੇ ਦੋ ਬੰਦੇ ਹੋਰ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਬਿਆਨ ਦਿੱਤੇ ਨੇ, ਆਹ 1.5 ਘੰਟਾ ਪਹਿਲਾਂ ਦੀ ਗੱਲ ਆ, ਜਿਹੜੀ ਕਿ ਉਹਨਾਂ ਨੇ ਕਿਹਾ, ਮਤਲਬ ਬਾਪੂ ਤਰਸੇਮ ਸਿੰਘ ਨੇ, ਵੀ ਮੇਰੇ ਜਿਹੜਾ ਕਿ ਪੁੱਤ ਹੈ, ਇਹਨੂੰ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਸਕਦਾ ਹੈ। ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਹੋ ਸਕਦਾ ਬੰਦੇ ਨੂੰ ਯਾਰ ਕੋਈ ਨਸ਼ੇ ਖਵਾ ਖਵਾ ਕੇ, ਕਿਸੇ ਚੀਜ਼ਾਂ ਦੇ ਵਿੱਚ ਪਾ ਕੇ ਬੰਦੇ ਨੂੰ ਮਾਨਸਿਕ ਤੌਰ ਤੇ ਇੱਕ ਟੌਰਚਰ ਕੀਤਾ ਜਾਵੇ। ਹੋ ਸਕਦਾ ਇਹਨਾਂ ਦੀਆਂ ਚਾਲਾਂ, ਇਹਨਾਂ ਨੂੰ ਆਪਦੀ ਕੁਰਸੀ ਜਿਹੜੀ ਕਿ ਹੈਗੀ ਆ ਹਿਲਦੀ ਨਜ਼ਰ ਆ ਰਹੀ ਹੈ, ਜਿਹੜਾ ਕਿ ਸਿੰਘਾਂ ਦੇ ਡਰ ਤੋਂ ਜਿਵੇਂ ਜਿੰਨਾ ਜ਼ੋਰ ਮਤਲਬ ਹੁਣ ਆਪਣਾ ਪ੍ਰਦਰਸ਼ਨ ਕਰ ਰਹੇ ਨੇ, ਜਿੰਨਾ ਜ਼ੋਰ ਲਾ ਰਹੇ ਨੇ ਆਪਣੇ ਸਿੰਘ, ਆਪਣੇ ਪੰਜਾਬ ਦੀ ਪਬਲਿਕ, ਇਹਦੇ ਵਿੱਚ ਆਪਾਂ ਸਾਰੇ ਹੀ ਆ ਜਾਂਦੇ ਆ। ਪਰ ਜਿਹੜੀ ਸੋਚਣ ਵਾਲੀ ਗੱਲ ਆ, ਉਹ ਸਭ ਤੋਂ ਵੱਡੀ ਇਹੀ ਹੈ ਵੀ ਹੁਣ ਜਿਹੜਾ ਕਿ ਹਰ ਰੋਜ਼, ਤੁਸੀਂ ਸਮਝੋ ਗੱਲ ਨੂੰ, ਸਰਕਾਰ ਦੀ ਚਾਲ ਜਿਹੜੀ ਆ ਸਾਫ਼ ਸਮਝ ਆ ਰਹੀ ਹੈ ਕਿਵੇਂ, ਜਿਵੇਂ ਕਿ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜੇਲ੍ਹਾਂ ਕਿੰਨੀਆਂ ਨੇ ਆਪਣੇ ਹਿੰਦੁਸਤਾਨ ਦੇ ਵਿੱਚ, ਹੋਰ ਵੀ ਸੂਬੇ ਨੇ, ਕੱਲੀ ਡਿਬਰੂਗੜ੍ਹ ਨੂੰ ਹੀ ਕਿਉਂ ਚੁਣਿਆ ਜਾਂਦਾ ਯਾਰ? ਤਿਹਾੜ ਜੇਲ੍ਹ ਹੈ, ਹੋਰ ਬਥੇਰੀਆਂ ਜੇਲ੍ਹਾਂ ਨੇ। ਫਿਰ ਜਿਹੜੀ ਗੱਲ ਮੇਨ ਆ ਜਾਂਦੀ ਆ, ਆਸਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਹੈ, ਤਾਂ ਆਸਾਮ ਦੇ ਵਿੱਚ ਜਿਹੜੀ ਸੈਂਟਰ ਗਵਰਨਮੈਂਟ ਹੈ, ਇਹਨਾਂ ਦੀ ਸਰਕਾਰ ਹੈ ਬੀਜੇਪੀ ਦੀ, ਤੇ ਬੀਜੇਪੀ ਦੇ ਨਾਲ ਹੈਗੀ ਆ ਗੱਠਜੋੜ ਮੰਨ ਲਾ Bhagwant Mann ਦਾ, ਸਿੱਧਾ ਸਿੱਧਾ ਪੰਜਾਬ ਸਰਕਾਰ ਦਾ। ਹੁਣ ਗੱਲ ਇਹੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੜੇ ਹੀ ਮਤਲਬ ਇੱਕ ਇਹਨਾਂ ਦੇ ਗੰਦੇ ਤਰੀਕੇ ਦੇ ਨਾਲ ਸਾਜ਼ਿਸ਼ ਰਚੀ ਜਾ ਰਹੀ ਹੈ। ਹਰ ਰੋਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਹਿੰਦਾ ਵੀ ਅਪਡੇਟ ਤੇ ਅਪਡੇਟ ਚੱਲ ਰਹੀ ਹੈ। ਹਰ ਰੋਜ਼ ਨਵੀਂ ਤੋਂ ਨਵੀਂ ਘੜਤ ਇਹ ਘੜ ਕੇ ਸਾਹਮਣੇ ਲੈ ਆਉਂਦੇ ਨੇ ਤੇ ਸਾਡੇ ਨੌਜਵਾਨਾਂ ਨੂੰ ਬੇਹੱਦ ਜ਼ਿਆਦਾ ਯਾਰ ਮੈਂ ਕਹਿਣਾ ਵੀ ਬੰਦੇ ਨੂੰ, ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਬੰਦੇ ਨੂੰ ਯਾਰ ਟੌਰਚਰ ਛੱਡੋ, ਮਾਰਨ ਤੱਕ ਦੀ ਕੋਸ਼ਿਸ਼ ਦੱਸੀ ਜਾ ਰਹੀ ਹੈ, ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਗੱਲ ਕਹੀ ਗਈ ਹੈ ਵੀ ਉਹਦੀ ਜਾਨ ਨੂੰ ਵੀ ਖਤਰਾ ਹੈਗਾ। ਤੇ ਤੁਸੀਂ ਹੁਣ ਆਪ ਸਮਝੋ ਵੀ ਪੰਜਾਬ ਸਰਕਾਰ ਕਿੰਨਾ ਮਤਲਬ ਯਾਰ ਕਿੰਨਾ ਬੰਦੇ ਦੇ ਮਗਰ ਪੈ ਗਈ ਹੈ, ਕਿੰਨਾ ਬੰਦੇ ਤੋਂ ਡਰ ਰਹੀ ਹੈ ਤੇ ਕਿੰਨਾ ਉਹਦੇ ਤੇ ਜ਼ੁਲਮ ਤੇ ਤਸ਼ੱਦਦ ਕਰ ਰਹੀ ਹੈ। ਪੰਜਾਬ ਇੱਕ ਉਹ ਸਟੇਟ ਬਣਦਾ ਜਾ ਰਿਹਾ ਹੈ ਕਿ ਸਾਰੇ ਮੁਲਕਾਂ ਦੀਆਂ, ਸਾਰੇ ਸੂਬਿਆਂ ਦੀਆਂ ਨਜ਼ਰਾਂ ਸਾਡੇ ਪੰਜਾਬ ਦੇ ਉੱਤੇ ਹੀ ਗੜੀਆਂ ਰਹਿੰਦੀਆਂ ਨੇ।
ਜਿੰਨੇ ਹੁਣ ਭੈਣ ਭਰਾ ਸਾਡੇ ਪੋਸਟਾਂ ਪਾਉਂਦੇ ਨੇ, ਮੈਂ ਹਰ ਰੋਜ਼ ਇਹਨਾਂ ਦਾ ਜ਼ਿਕਰ ਕਿਉਂ ਕਰਦਾ? ਤਾਂ ਕਿ ਜਜ਼ਬਾ ਕਾਇਮ ਹੀ ਰਹੇ, ਕਿਸੇ ਦਾ ਦਿਲ ਨਾ ਟੁੱਟੇ। ਇਸੇ ਕਰਕੇ ਮੈਂ ਸਾਡੇ ਵਾਲਿਆਂ ਨੂੰ ਵੀ ਅਪੀਲ ਕਰਦਾ, ਪੰਜਾਬੀਆਂ ਨੂੰ ਵੀ, ਬਾਹਰਲੇ ਸੂਬਿਆਂ ਤੋਂ ਜਿਹੜੀਆਂ ਪੋਸਟਾਂ ਪੈ ਰਹੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਇਹ ਬਹੁਤ ਵਧੀਆ ਗੱਲ ਹੈ। ਇਹਨਾਂ ਦਾ ਪ੍ਰਦਰਸ਼ਨ ਹੋ ਰਿਹਾ ਤੇਜ਼। ਜਿਵੇਂ ਕਿ ਤੁਸੀਂ ਦੇਖਿਆ ਹੁਣ ਸਿੰਘਾਂ ਨੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜਾ ਕਿ ਆਪਣਾ ਅੱਜ ਹੈਗੀ ਹੈ ਮੇਰਾ ਖਿਆਲ 17, 19 ਤਰੀਕ ਨੂੰ ਇਕੱਠ ਆ, ਜਿਹੜਾ ਕਿ ਦਿਨ ਇੱਕ ਹੀ ਰਹਿ ਗਿਆ। ਉਦੋਂ ਪਹਿਲਾਂ ਪਹਿਲਾਂ ਇਹ ਸਰਕਾਰ ਬਹੁਤ ਵੱਡੀਆਂ ਵੱਡੀਆਂ ਚਾਲਾਂ ਚੱਲ ਰਹੀ ਹੈ ਕਿ ਵੀ ਇਹ ਇਕੱਠ ਨਾ ਹੋ ਸਕੇ, ਬੰਦਿਆਂ ਨੂੰ ਵੀ ਅਰੈਸਟ ਨਜ਼ਰਬੰਦ ਕੀਤਾ ਜਾ ਰਿਹਾ। ਜਿਹੜੇ ਕਿ ਭਾਈ ਲੱਖਾ ਸਿੰਘ ਸਿਧਾਣਾ ਨੂੰ ਵੀ ਕੱਲ੍ਹ ਦੱਸ ਰਹੇ ਸੀ ਵੀ ਜਿਹੜਾ ਕਿ ਹਿਰਾਸਤ ਦੇ ਵਿੱਚ ਲਿਆ ਗਿਆ, ਤੇ ਬਾਪੂ ਤਰਸੇਮ ਸਿੰਘ ਨੂੰ ਵੀ ਦੱਸ ਰਹੇ ਸੀ। ਪਰ ਕਿਤੇ ਨਾ ਕਿਤੇ ਚਲੋ ਕੋਈ ਹੁੰਦੀ ਹੈ ਟੀਮ ਜਿਹੜਾ ਕਿ ਲੈ ਆਉਂਦੇ ਨੇ ਬਾਹਰ, ਪਰ ਫੇਰ ਵੀ ਤੁਸੀਂ ਸੋਚੋ ਯਾਰ ਵੀ ਜਿਹੜਾ ਕਿ ਇੰਨੇ ਸਾਡੇ ਨੌਜਵਾਨਾਂ ਦੇ ਨਾਲ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਖਤਮ ਕੀਤਾ ਜਾਵੇ ਯਾਰ। ਪੰਜਾਬ ਸਰਕਾਰ ਦੀ ਨਾਕਾਮੀ, ਪੰਜਾਬ ਸਰਕਾਰ ਦੇ ਉਹ ਚਿਹਰੇ ਹਰ ਰੋਜ਼ ਸਾਹਮਣੇ ਆਉਂਦੇ ਨੇ। Bhagwant Mann ਕਰਦਾ ਸੀ ਗੱਲਾਂ ਵੱਡੀਆਂ ਵੱਡੀਆਂ ਤੇ ਸੂਰਮਿਆਂ ਦੀਆਂ, ਕਈ ਸਟੇਜਾਂ ਦੇ ਉੱਤੇ ਤੁਸੀਂ ਵੀ ਸੁਣਿਆ ਹੋਣਾ, ਭਗਤ ਸਿੰਘ ਵਰਗਿਆਂ ਦੀਆਂ ਗੱਲਾਂ ਕਰਦਾ, ਸ਼ਹੀਦ ਊਧਮ ਸਿੰਘ ਹੋਰਾਂ ਦੀਆਂ ਗੱਲਾਂ ਕਰਦਾ, ਤਾਂ ਉਹ ਬੰਦੇ ਦੇ ਦਿਲ ਦੇ ਵਿੱਚ ਯਾਰ ਕੀ ਉਹ ਸੂਰਮਗਤੀ ਹੈਗੀ ਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਲਈ ਕੋਈ ਭਾਵਨਾਵਾਂ ਹੈਗੀਆਂ ਨੇ? ਨਹੀਂ ਹੈਗੀਆਂ। ਕਿਉਂਕਿ ਯਾਰ ਇਹ ਨੌਜਵਾਨੀ ਨੂੰ ਖਤਮ ਕਰਨ ਤੇ ਤੁਲੀ ਹੋਈ ਸਰਕਾਰ, ਇੰਨੀ ਗੰਦੀ ਸਰਕਾਰ ਨਾ ਤਾਂ ਅਸੀਂ ਪਹਿਲਾਂ ਆਪਦੇ ਮਤਲਬ ਇਸ ਜ਼ਿੰਦਗੀ ਦੇ ਵਿੱਚ ਦੇਖੀ ਹੈ ਤੇ ਨਾ ਦੇਖਣੀ ਹੈ। ਇਹਨਾਂ ਨੇ ਤਾਂ ਪਹਿਲੀ ਵਾਰ ਸਰਕਾਰ ਲਿਆ ਕੇ ਇੱਕ ਐਸੀ ਹਨੇਰੀ ਲਿਆਤੀ ਸਾਡੇ ਪੰਜਾਬ ਦੇ ਵਿੱਚ ਕਿ ਹਰ ਨੌਜਵਾਨ ਥੱਲੇ ਨੂੰ ਹੀ ਜਾ ਰਿਹਾ ਯਾਰ। ਹਰ ਮਾਂ ਰੋ ਰਹੀ ਹੈ ਪੰਜਾਬ ਦੀ, ਹਰ ਧੀ ਰੋ ਰਹੀ ਹੈ, ਹਰ ਭੈਣ ਰੋ ਰਹੀ ਹੈ ਕਿ ਇੰਨੇ ਨਸ਼ਿਆਂ ਦੇ ਵਿੱਚ ਇਹਨਾਂ ਨੇ ਗੜ ਕੇ ਰੱਖ ਦਿੱਤਾ ਸਾਡੇ ਪੰਜਾਬ ਨੂੰ, ਜਿਹੜਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਇਹਨਾਂ ਨੇ ਨਸ਼ਾ ਫੈਲਾਤਾ ਯਾਰ। ਉਹ ਕਿਵੇਂ ਫੈਲਾਤਾ? ਜਿਵੇਂ ਕਿ ਹੁਣ ਨੌਜਵਾਨ ਸਾਡੇ ਖੋਖਲੇ ਹੋਈ ਜਾਂਦੇ ਆ ਪੀ ਪੀ ਨਸ਼ੇ, ਖਾ ਖਾ ਚਿੱਟੇ ਗੋਲੀਆਂ, ਤੇ ਆਉਣ ਵਾਲੀਆਂ ਨਸਲਾਂ ਆ ਕਿਵੇਂ ਜਾਣਗੀਆਂ ਬਾਈ? ਤੁਸੀਂ ਆਪ ਹੀ ਹਿਸਾਬ ਲਾ ਲਓ, ਬੰਦਿਆਂ ਦੀ ਇਹੋ ਜਿਹੀ ਸਿਹਤ ਕਰ ਦਿੱਤੀ ਇਸ ਚੰਦਰੀ ਸਰਕਾਰ ਨੇ ਕਿ ਜਿਹੜੇ ਬੰਦੇ ਸਾਡੇ ਬੋਲਣ ਵਾਲੇ ਨੇ, ਇਹਨਾਂ ਨੂੰ ਇਹ ਅੰਦਰ ਰੱਖੀ ਬੈਠੇ ਨੇ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਜਿਹੜੀ ਦੁਰਗਤੀ ਤੇ ਦੁਰਦਸ਼ਾ ਹੋਣੀ ਆ ਨਾ, ਪੂਰਾ ਪੰਜਾਬ ਨਹੀਂ, ਬਾਹਰਲੇ ਮੁਲਕਾਂ ਤੇ ਇੱਕ ਡੰਕਾ ਵੱਜੂਗਾ ਫਿਰ ਤੋਂ ਦੁਬਾਰਾ, ਕਿਉਂਕਿ ਇਹਨਾਂ ਦਾ ਜਿਹੜਾ ਟਾਈਮ ਹੈ ਇਹ ਖਤਮ ਹੋਣ ਵਾਲਾ। ਹੋ ਸਕਦਾ, ਮੈਂ ਤਾਂ ਇਹੀ ਗੱਲ ਕਹਿਣਾ ਹਰ ਰੋਜ਼ ਵੀ ਸਾਡੀ ਜਿਹੜੀ ਜਨਤਾ ਪੰਜਾਬ ਦੀ ਅਸਤੀਫੇ ਦੀ ਮੰਗ ਕਰੇ। ਮੈਂ ਸਾਡੇ ਸਿੱਖ ਸਾਹਿਬਾਨਾਂ ਨੂੰ ਵੀ ਅਪੀਲ ਕਰਦਾ ਵੀ ਨਾਲ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਕਿ ਆਪਾਂ ਰੋਜ਼ ਰੋਡ ਮਾਰਚ ਕਰਦੇ ਆ, ਵੱਡੇ ਇਕੱਠ ਰੱਖਦੇ ਆ, ਇਹਦੇ ਨਾਲ ਨਾਲ ਇੱਕ ਅਸਤੀਫੇ ਦੀ ਮੰਗ ਵੀ ਉੱਠਣੀ ਚਾਹੀਦੀ ਹੈ, ਤਾਂ ਕਿ ਸਰਕਾਰ ਨੂੰ ਇੰਨਾ ਕੁ ਭੈ ਹੋ ਜਾਵੇ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਇਹ ਚਾਹੁੰਦੇ ਕੀ ਨੇ। ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਸੀ, ਜਿਹੜੇ ਸਾਡੇ ਮੁੱਦੇ ਸੀ, ਉਹਨਾਂ ਤੇ ਤਾਂ ਇਹ ਸਰਕਾਰ ਕਦੇ ਝਾਤੀ ਵੀ ਨਹੀਂ ਮਾਰੀ।
ਜਿਹੜੇ ਸਾਡੇ ਮੇਨ ਮੁੱਦੇ ਨੇ, ਅਹਿਮ ਗੱਲਾਂ ਨੇ, ਉਹਨਾਂ ਨੂੰ ਲੈ ਕੇ ਇਹ ਸਰਕਾਰ ਨੇ ਕਦੇ ਸਵਾਲ ਤਾਂ ਛੱਡੋ, ਇਹਨਾਂ ਨੇ ਕਦੇ ਧਿਆਨ 'ਚ ਨਹੀਂ ਲਿਆਂਦੀ ਗੱਲ। ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਮਾਰਦੇ ਸੀ ਵੱਡੀਆਂ ਵੱਡੀਆਂ ਗੱਲਾਂ, ਧਰ ਕੇ ਲੋਕਾਂ ਦੇ ਸਾਹਮਣੇ ਚਿੱਟੇ ਦਾ ਮੁੱਦਾ ਬਣਾ ਲਈ ਸਰਕਾਰ, ਤੇ ਹੁਣ ਲੋਕਾਂ ਦੀ ਓਨੀ ਦੁਰਗਤੀ ਕਰ ਰਹੇ ਨੇ। ਜਿਹੜੇ ਸਗਾਂ ਦੀ ਉਹਨਾਂ ਨੂੰ ਬਚਾਉਣ ਵਾਲੇ ਸੂਰਵੀਰ ਸੀ ਸਾਡੇ, ਉਹਨਾਂ ਨੂੰ ਇਹ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਬੰਦ ਕਰੀ ਬੈਠੇ ਨੇ ਯਾਰ। ਤਾਂ ਹੁਣ ਸਵਾਲ ਇਹੀ ਉੱਠਦਾ ਵੀ ਜਦੋਂ ਪਹਿਲਾਂ ਮੈਂ ਕਹੀ ਸੀ ਗੱਲ ਵੀ ਬਾਰ-ਬਾਰ ਮੈਂ ਕਿਉਂ ਕਹਿ ਦਿੰਦਾ ਵੀ ਯਾਰ ਸਾਡੇ ਵਾਲੇ ਲੋਕ ਜਦੋਂ ਇਕੱਠੇ ਹੋਣਾ ਸ਼ੁਰੂ ਹੋ ਗਏ ਪੰਜਾਬ ਦੇ, ਸਾਡੇ ਭੈਣ ਭਰਾ, ਸਾਡੇ ਸਿੱਖ ਜਥੇਬੰਦੀਆਂ, ਤਾਂ ਇਹਨਾਂ ਨੂੰ ਉਦੋਂ ਹੀ ਅੱਗ ਲੱਗ ਚੁੱਕੀ ਵੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। ਇਹ ਕੋਈ ਅੰਮ੍ਰਿਤਪਾਲ ਦੇ ਲਈ ਬਹੁਤ ਵੱਡੀ ਮੁਹਿੰਮ ਚੱਕਣਗੇ, ਉਦੋਂ ਪਹਿਲਾਂ ਪਹਿਲਾਂ ਆਪਾਂ ਇਹਨਾਂ ਨੂੰ ਜਿਹੜਾ ਕਿ ਕਾਟ ਕਰ ਦਈਏ। ਹਰ ਰੋਜ਼ ਨਵੀਂ ਤੋਂ ਨਵੀਂ ਗੱਲ ਇਹ ਕੱਢ ਮਾਰਦੇ ਨੇ ਯਾਰ। ਅੱਜ ਫੇਰ ਦੋ ਨਸ਼ਾ ਤਸਕਰ ਜਿਹੜੇ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਨਾਮੀ ਬੰਦੇ ਸੀ, ਉਹ ਇਹਨਾਂ ਗੱਲਾਂ ਦੇ ਵਿੱਚ ਮਸ਼ਹੂਰ ਨੇ, ਬਦਨਾਮ ਨੇ, ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜਿਆ ਗਿਆ। ਹੋਰ ਵੀ ਬਥੇਰੀਆਂ ਜੇਲ੍ਹਾਂ ਨੇ, ਜਿਵੇਂ ਕਿ ਤਿਹਾੜ ਜੇਲ੍ਹ ਹੈ, ਬਠਿੰਡੇ ਵਾਲੀ ਜੇਲ੍ਹ ਹੈ, ਤਾਂ ਇਹਨਾਂ ਦੇ ਵਿੱਚ ਕਿਉਂ ਨਹੀਂ ਰੱਖਦੇ ਬਾਈ? ਕੀ ਉਹਨਾਂ ਨੇ ਐਡਾ ਜੁਰਮ ਕੀਤਾ ਵੀ ਜਿਹੜਾ ਕਿ ਤੁਸੀਂ ਉਸੇ ਕੋਲ ਹੀ ਕਿਉਂ ਜਾਣ ਜਾਣ ਭੇਜਦੇ ਹੋ? ਗੱਲ ਫਿਰ ਉਹੀ ਆ ਜਾਂਦੀ ਹੈ ਨਾ ਵੀ ਬੰਦੇ ਦੇ ਨਾਲ ਕਿਵੇਂ ਨਾ ਕਿਵੇਂ ਕੋਈ ਮੁਲਾਕਾਤ ਜਾਂ ਫਿਰ ਕਿਵੇਂ ਨਾ ਕਿਵੇਂ ਕੋਈ ਧੱਬਾ ਲਾਉਣਾ ਬੰਦੇ ਤੇ ਵੀ ਇਹ ਜੀ ਅੰਮ੍ਰਿਤਪਾਲ ਦੇ ਬੰਦੇ ਨੇ, ਇਹ ਤਾਂ ਇਹਦੇ ਨਾਲ ਮਿਲਾਪ ਸੀ ਤਾਂ ਕਰਕੇ ਇੱਥੇ ਮਤਲਬ ਇਹ ਇੱਥੇ ਆਏ ਨੇ। ਇਹ ਨਾਲੇ ਤਾਂ ਸੈਂਟਰ ਗਵਰਨਮੈਂਟ, ਨਾਲੇ ਪੰਜਾਬ ਦੀ ਗਵਰਨਮੈਂਟ, ਇਹ ਮਿਲੇ ਹੋਏ ਨੇ। ਇਹਨਾਂ ਨੇ ਮਿਲ ਜੁਲ ਕੇ ਕੋਈ ਪਲਾਨ ਬਣਾਇਆ ਤਕੜਾ ਵੀ ਆਪਾਂ ਇਸ ਬੰਦੇ ਨੂੰ ਕਿਹੜੇ ਹਿਸਾਬ ਦੇ ਨਾਲ ਡੇਗਣਾ ਤੇ ਕਿਹੜੇ ਹਿਸਾਬ ਦੇ ਨਾਲ ਜਨਤਾ ਦੇ ਸਾਹਮਣੇ ਪੇਸ਼ ਕਰਨਾ, ਇਹਨੂੰ ਬਦਨਾਮ ਕਰਨਾ। ਸੋ ਵੀਰੋ, ਸਾਰਿਆਂ ਨੂੰ ਬੇਨਤੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਕੋਈ ਸਵਾਲ ਚੱਕੇ ਤਾਂ ਯਕੀਨ ਨਾ ਕਰਿਓ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸਰਕਾਰ ਨਵੀਆਂ ਨਵੀਆਂ ਹਥਕੰਡੇ ਅਪਣਾਊਗੀ, ਨਵੇਂ ਨਵੇਂ ਸੀਨ ਸਾਹਮਣੇ ਲਿਆਊਗੀ ਭਾਈ ਸਾਹਿਬ ਦੇ ਕਰਕੇ ਵੀ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਪਰ ਨਹੀਂ, ਇਹ ਪੰਜਾਬ ਹੈ, ਇਹ ਹੁਣ ਸਮਝ ਚੁੱਕਿਆ ਵੀ ਇਹ ਗੰਦੀ ਸਰਕਾਰ ਹੈ ਜਿਹੜੀ, ਇਹਨੇ ਸਾਡੇ ਪੰਜਾਬ ਲਈ ਤਾਂ ਨਹੀਂ ਕੁਝ ਕੀਤਾ। ਸਾਡੇ ਨੌਜਵਾਨ ਜਿਹੜੇ ਅੰਦਰ ਆ, ਉਹਨਾਂ ਨੂੰ ਉੱਥੇ ਅੰਦਰ ਵੀ ਨਹੀਂ ਟਿਕਣ ਦਿੰਦੇ। NSA ਤਾਂ ਲਾਈ ਸੀ, ਪਰ ਹੋਰ ਉੱਤੋਂ ਦੀ ਉੱਤੋਂ ਇਹਨਾਂ ਨੇ ਹੋਰ ਥੱਪੀ ਤੁਰੇ ਜਾਂਦੇ ਨੇ ਯਾਰ। ਬੰਦੇ ਨੂੰ ਮਾਰਨਾ ਮਤਲਬ ਕੋਸ਼ਿਸ਼ਾਂ ਨਹੀਂ ਹੈਗੀਆਂ ਤਾਂ ਹੋਰ ਕੀ ਹੈ ਯਾਰ। ਜਾਨਾਂ ਨੂੰ ਖਤਰਾ ਬਾਈ ਬਣਿਆ ਪਿਆ, ਬੰਦੀ ਸਿੰਘਾਂ ਦੇ ਵੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੀ। ਜਿਹੜਾ ਕਿ ਮਾਤਾ ਪਿਤਾ ਨੇ ਸਾਫ਼ ਗੱਲ ਦੱਸ ਦਿੱਤੀ ਹੈ ਵੀ ਸਾਡੇ ਪੁੱਤ ਨੂੰ ਉੱਥੇ ਇੰਨਾ ਕੁ ਯਾਨੀ ਟੌਰਚਰ ਕੀਤਾ ਜਾਊਗਾ ਮਾਨਸਿਕ ਤੌਰ ਤੇ ਵੀ ਸਾਨੂੰ ਇਹੀ ਹੈ ਵੀ ਉਹਦੀ ਜਾਨ ਤੱਕ ਨੂੰ ਖਤਰਾ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਸਰਕਾਰ ਚਾਹੁੰਦੀ ਕੀ ਹੈ। ਇਹਨਾਂ ਨੂੰ ਇਹੀ ਆ ਵੀ ਇਕੱਲੇ ਅੰਮ੍ਰਿਤਪਾਲ ਤੋਂ ਹੀ ਇਹ ਡਰੀ ਜਾਂਦੇ, ਰਾਤ ਦਿਨ ਨੀਂਦ ਨਹੀਂ ਆਉਂਦੀ Bhagwant Mann ਨੂੰ।
ਹਰ ਰੋਜ਼ ਡਰਦਾ ਉਹ ਵੀ ਕੋਈ ਨਾ ਕੋਈ ਰਸਤਾ ਨਾ ਨਿਕਲ ਆਵੇ ਯਾਰ। ਮੈਂ ਹੁਣ ਸਭ ਤੋਂ ਵੱਡੀ ਜਿਹੜੀ ਆਖਰੀ ਤੇ ਅਪੀਲ ਕਰੂੰਗਾ ਕਿ ਜਿੰਨੇ ਸਾਡੇ ਮਾਨਯੋਗ ਜੱਜ ਸਾਹਿਬ ਨੇ, ਕੋਈ ਸਾਡੇ ਬਹੁਤ ਵੱਡੇ ਸੀਨੀਅਰ ਸਾਡੇ ਭਰਾ ਕੋਈ ਵਕੀਲ ਨੇ, ਉਹਨਾਂ ਨੂੰ ਵੀ ਅਪੀਲ ਆ ਵੀ ਤੁਸੀਂ ਇੱਕ ਆਪਣੀ ਇਨਸਾਨੀਅਤ ਦੇ ਨਾਤੇ ਕੁਛ ਇਹੋ ਜਿਹਾ ਕਦਮ ਚੱਕੋ ਕਿ ਸਰਕਾਰ ਨੂੰ ਮੂਧੇ ਮੂੰਹ ਪਾਇਆ ਜਾਵੇ, ਕਿਉਂਕਿ ਇਹ ਸਾਡੇ ਨੌਜਵਾਨਾਂ ਦੀ ਦੁਸ਼ਮਣ ਬਣੀ ਹੋਈ ਸਰਕਾਰ ਹੈ। ਇਹ ਸਰਕਾਰ ਨਹੀਂ ਹੈਗੀ, ਇਹ ਤਾਂ ਅੰਗਰੇਜ਼ਾਂ ਦੀ ਜ਼ੁਲਮ ਜਿਹੜੇ ਕਰਦੇ ਸੀ ਨਾ ਅੰਗਰੇਜ਼, ਉਹ ਨੇ ਤਾਂ ਇਹ ਅੰਗਰੇਜ਼ਾਂ ਤੋਂ ਘੱਟ ਨਹੀਂ ਹੋ ਸਕਦੇ, ਕਿਉਂਕਿ ਜਿਹੜਾ ਦੇਸ਼ ਆਜ਼ਾਦ ਹੋ ਚੁੱਕਿਆ ਸੀ, ਪਰ ਅਸੀਂ ਕਹਾਂਗੇ ਕਿ ਸਾਡਾ ਪੰਜਾਬ ਹਲੇ ਵੀ ਗੁਲਾਮ ਹੈ। ਗੁਲਾਮ ਦੀ ਨਿਸ਼ਾਨੀ ਹੁੰਦੀ ਹੈ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜਦੋਂ ਬੰਦੇ ਸੜਕਾਂ ਤੇ ਆ ਜਾਣ, ਧਰਨੇ ਲਾਉਣ, ਉਹ ਗੁਲਾਮੀ ਦੀ ਨਿਸ਼ਾਨੀ ਹੈ। ਤਾਂ ਮੇਰੀ ਹੁਣ ਅਪੀਲ ਆ ਸਾਡੇ ਭੈਣ ਭਰਾਵਾਂ ਨੂੰ, ਵੱਧ ਤੋਂ ਵੱਧ ਵੀਡੀਓ ਆਪਣੀ ਸ਼ੇਅਰ ਕਰਦੇ ਰਹਿਣਾ, ਤਾਂ ਕਿ ਆਪਣੇ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਮੈਸੇਜ ਜਾਵੇ ਤੇ ਲੋਕਾਂ ਦੇ ਵਿੱਚ ਜਜ਼ਬਾ ਕਾਇਮ ਹੀ ਰਹੇ, ਕੋਈ ਲੋਕ ਗੱਲ ਮਤਲਬ ਆਪਣੇ ਭੈਣ ਭਰਾ ਗੱਲ ਨਾ ਭੁੱਲ ਪਾਉਣ। ਇਹੀ ਮੇਰੀ ਅਪੀਲ ਸੀ, ਇਹੀ ਅੱਜ ਦਾ ਸੁਨੇਹਾ। ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਾਂ ਖੜੇ ਰਵਾਂਗੇ ਤੇ ਖੜੇ ਆ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਪੰਜਾਬੀਓ, ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।